ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਆ ਪਿੰਡ ਸਭਰਾ ਲਾਡੀ ਦੇ ਤੇ ਬਲਕਾਰਾ ਬਨ ਜੀ ਕੋਚ ਘਰਿਆਲੇ ਦੇ, ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ। ਹਾਂਜੀ, ਕੀ ਹਾਲ ਭਲਵਾਨ ਜੀ, ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ।
ਅੱਜ ਇੱਥੇ ਮੈਚ ਹੋ ਰਿਹਾ, ਇੱਕ ਪਾਸੇ ਘਰਿਆਲਾ ਕਲਸੀ।
ਇੱਕ ਬੰਨੇ ਕਲਸੀ ਤੇ ਇੱਕ ਬੰਨੇ ਆਪਣੀ ਬਾਬਾ ਆਤਮਾ ਸਿੰਘ ਘਰਿਆਲਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਸਾਰੇ ਬੰਨੇ ਪਲੇਅਰ ਵਧੀਆ ਚੋਟੀ ਦੇ।
ਵਧੀਆ, ਬਹੁਤ ਵਧੀਆ ਪਲੇਅਰ ਆ, ਦੋਵੇਂ ਟੀਮਾਂ ਬਹੁਤ ਤਗੜੀਆਂ ਬਣੀਆਂ।
ਹਾਂ, ਵਧੀਆ ਮੈਚ ਹੋਊਗਾ। ਜੋਤੇ ਸਭਰਾਈ ਦਾ ਪਿੰਡ ਨਾ, ਬੜੀ ਕਬੱਡੀ ਖੇਡੀ ਇਹਨਾਂ ਨੇ।
ਆ ਜੋਤੇ ਸਭਰਾਈ ਇਹਦਾ। ਹਾਂ, ਉਹ ਸਭਰਾ ਦੋ ਆ ਨਾ, ਕਈ ਵਾਰ ਫਿਰ ਜੇ ਕਿਸੇ ਨੂੰ ਸੱਦਣ ਦੱਸਣਾ ਪੈਂਦਾ ਵਾ, ਉਹਨਾਂ ਦੇ ਨਹੀਂ ਜੋਤੇ ਭਲਵਾਨ ਵਾਲਾ ਪਿੰਡ 'ਚ ਸਭਰਾ, ਇਹ ਪਿੰਡ ਨਾ ਮਸ਼ਹੂਰ ਹੋਇਆ ਵਾ ਜੋਤੇ ਭਲਵਾਨ ਦੇ ਨਾਂ ਤੇ।
ਹਾਂਜੀ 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 ਮਸ਼ਹੂਰ, ਹਾਂਜੀ, ਉਹ ਵੀ ਸਭਰਾ ਵੱਡੇ ਹੀ ਵੈਸੇ।
ਹਾਂ, ਉਹ ਵੀ ਸਭਰਾ ਵੱਡਾ ਹੀ ਆ।
ਹਾਂ, ਤੇ ਇਦਾਂ ਕਿ ਰਾਮ ਭੁਲੇਖ ਲੱਗ ਜਾਂਦਾ। ਮੈਂ ਪੋ ਪੋਸਟਰ ਬਣਾਉਣੇ ਸਵੇਰੇ ਤੇ ਮੈਂ ਫਿਰ ਸਿੱਧਾ ਸਭਰਾ ਹੀ ਲਿਖਤਾ, ਮੈਂ ਸਭਰਾ ਹੀ ਲਿਖ ਦਿੰਦੇ ਇੱਦਾਂ ਸਭਰਾ ਤਰਨ ਤਾਰਨ ਕਰਕੇ।
ਲੱਗ ਜਾਂਦਾ। ਹਾਂ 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 ਹਾਂ, ਤਰਨ ਤਾਰਨ ਕਰਕੇ।
ਹਾਂ, ਤੇ ਉਹ ਸਭਰਾ ਫਤਿਹਗੜ੍ਹ ਸਭਰਾ ਵੱਜਦੇ ਪਰਲੇ ਪਾਰਲੇ।
ਉਹ ਫਿਰੋਜ਼ਪੁਰ ਚ ਪੈਂਦੇ ਨਾ।
ਹਾਂ, ਫਿਰੋਜ਼ਪੁਰ 'ਚ ਤੇ ਆਪਣੇ ਤਰਨ ਤਾਰਨ 'ਚ, ਪੱਟੀ ਤਰਨ ਤਾਰਨ।
ਹਾਂ, ਤਰਨ ਤਾਰਨ ਚ। ਹਾਂ।
ਤੇ ਕਾਕਾ ਵੀਰਾ ਢੋਟੀਆਂ ਵਾਲਾ। ਹੋਰ ਕਾਕੇ ਕੀ ਹਾਲ ਵੀਰੇ?
ਵਧੀਆ ਵੀਰ ਜੀ, ਵਧੀਆ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਠੀਕ ਠਾਕ ਜੀ, ਪਲੇਅਰ ਹੋਏ ਤਿਆਰ ਆਪਣੇ। ਹੋਰ ਭੋਲੇ ਕੀ ਹਾਲ ਹੈ?
ਵਧੀਆ ਵਧੀਆ ਉਸਤਾਦ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੋ? ਵਧੀਆ ਵਧੀਆ।
ਹੋਰ
ਤੇ ਤੁਹਾਡੇ ਪਿੰਡ ਵੀ ਅੱਜ ਮੇਲਾ ਆਂਦੇ ਲੱਗਣਾ,
ਆ ਮੈਂ ਨਹੀਂ ਹਲਕੋਂ ਦੇ ਅੱਜ।
ਗਾਂਹ ਕਰਾਈਏ ਮੈਚ ਦਾ।
ਕੋਈ ਨਹੀਂ, ਮੈਂ ਬਥੇਰੇ ਹਲਕੋ ਆ, ਪੰਜ ਸੱਤ ਹੋ ਜਾਂਦੇ ਆ ਤੇ ਵਾਧੂ ਹੋ ਜਾਂਦੇ ਉੱਥੇ।
ਹਾਂ, ਮੈਚ ਤੇ ਹੋ ਜਾਂਦੇ, ਸਹੀ ਗੱਲ ਆ।
ਹੋਰ ਬਸ ਵਧੀਆ, ਠੀਕ ਠਾਕ।
ਹੂੰ, ਵਧੀਆ ਵਧੀਆ, ਤੁਸੀਂ ਸੁਣਾਓ? ਠੀਕ। ਤੇ ਉਹ ਲਾਡੀ ਸਾਹਮਣੇ ਇਸੇ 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 ਪਿੰਡ ਦਾ ਹੀ ਆ ਰੇਡਰ।
ਲਾਡੀ ਲਾਡੀ ਜੰਮੂ ਖਾਨ ਦੇ ਆ ਕੇ, ਲਾਡੀ ਮਲੇਸ਼ੀਆ ਖੇਡ ਕੇ ਆਇਆ ਬੜਾ ਤਗੜਾ, ਨੌਨ ਸਟਾਪ ਕਬੱਡੀਆਂ ਪਾਈਆਂ ਜੱਟ ਨੇ,
ਅੱਛਾ, ਮਲੇਸ਼ੀਆ, ਠੀਕ ਠੀਕ ਹੈ। ਅੱਛਾ, ਮਹਾਰਾਜ ਕਿਰਪਾ ਕਰੇ। ਹੋਰ ਲਾਡੀ ਵੀਰ ਕੀ ਹਾਲ ਆ?
ਇਹ ਮਲੇਸ਼ੀਆ ਇੱਧਰ ਕਿਤੇ
ਠੀਕ ਠਾਕ ਜੋ?
ਇੱਕ ਜਫਾ ਨਹੀਂ, ਨੌਨ ਸਟਾਪ ਹੀ ਰਿਹਾ ਮਲੇਸ਼ੀਆ।
ਵਧੀਆ ਵਧੀਆ, ਤੁਸੀਂ ਸੁਣਾਓ? ਤੁਹਾਡੇ ਪਿੰਡ ਮੈਚ ਅੱਜ?
ਇਹਦੇ ਲਾਡੀ ਦੇ ਵੀ ਵਲੋਗ ਬੜੇ ਵਧੀਆ ਹੁੰਦੇ,
ਹੂੰ ਹੂੰ।
ਇਹ ਵੀ ਪਾਉਂਦਾ।
ਅੱਛਾ, ਠੀਕ ਠੀਕ। ਕਿੱਥੇ?
ਠਾਹ ਨੂੰ ਹੋ ਜਾ ਮਾਸਾ।
ਮਲੇਸ਼ੀਆ ਗਿਆ।
ਮਲੇਸ਼ੀਆ ਗਿਆ ਖੇਡਣ, ਨੌਨ ਸਟਾਪ ਰਿਹਾ ਉੱਥੇ।
ਠੀਕ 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 ਹੈ। ਆਪਣੇ ਬਲੋ ਪਲੇਅਰ ਗਏ ਇੱਧਰੋਂ ਨਾ।
ਆ ਵਧੀਆ ਗਏ ਪਲੇਅਰ
ਪਲੇਅਰ ਤਾਂ ਵਾਧੂ ਗਏ।
ਹਾਂ, ਪਲੇਅਰ ਬੜੇ ਪਲੇਅਰ ਇੱਧਰੋਂ ਗਏ।
ਸਾਰੇ ਮਾਝੇ ਦੇ ਵਿੱਚੋਂ। ਹਾਂ
ਚਲੋ ਇੱਦਾਂ ਇੱਦਾਂ ਮੁੜ ਕੇ ਗਾਂਹ ਗਾਂਹ ਹੋਰ ਯੂਰਪ 'ਚ ਹੋ ਜਾਂਦੇ ਆ ਸੈਟ।
ਆ ਨਹੀਂ, ਇਸ ਤਰ੍ਹਾਂ ਹੀ ਚਲੋ ਸਹੀ ਸੱਚੀ ਗੱਲ ਬਣਦੀ ਆ।
ਹਾਂ ਹਾਂ, ਚਲੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਵੱਡੇ ਦੇਸ਼ਾਂ 'ਚ ਜਾਣ ਸਾਰੇ ਪਲੇਅਰ, ਵਧੀਆ ਖੇਡਣ, ਸੱਟ ਪੇਟ ਤੋਂ ਬਚੇ ਰਹਿਣ।
ਬਸ ਬਸ ਬਸ। ਹਾਂ ਬਿਲਕੁਲ ਬਿਲਕੁਲ। ਬਸ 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 ਬਸ, ਖੇਡਦੇ ਵਧੀਆ ਲੱਗਦੇ ਆ।
ਹਾਂਜੀ ਹਾਂਜੀ, ਸਹੀ ਗੱਲ ਸਹੀ ਗੱਲ। ਕਿਰਪਾ ਰੱਖੇ ਮਾਲਕ ਸਾਰਿਆਂ ਦੇ। ਓਕੇ ਜੀ, ਮਿਲਦੇ ਗਰਾਊਂਡ 'ਚ ਬਾਅਦ 'ਚ।
ਜਾਫੀ ਤਿਆਰ ਬਰ ਤਿਆਰ ਨੇ ਤੂਤਾਂ ਦੀ ਟੀਮ ਦੇ, ਪਰ ਟੱਚ ਡਬਲ ਤੇ ਨੰਬਰ ਇਸ ਸਮੇਂ ਕਹਿੰਦੇ ਸਭਰਾ ਦੀ ਟੀਮ ਦੇ ਖਾਤੇ। ਬਾਬਾ।
ਕੀ ਹਾਲ ਹੈ ਵੀਰੇ? ਹੋਰ ਜੱਗੀ, ਹੋਰ ਵਧੀਆ ਕਹਿ ਅੱਜ ਮੈਂ ਸਾਡੇ ਇੱਧਰ ਏਰੀਆ, ਸਾਡੇ ਏਰੀਆ ਆਏ ਅੱਜ।
ਬਾ ਵਧੀਆ ਵਧੀਆ, ਠੀਕ ਠਾਕ ਆ ਜੀ। ਐ ਕਾਇਮ ਆ, ਕਾਇਮ ਆ ਜੀ, ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ।
ਹਾਂ, ਇੱਕ ਪਾਸੇ ਘਰੇਲ ਟੀਮ ਕਲਸੀ ਦੀ ਤੇ ਇੱਕ ਪਾਸੇ ਬਲਕਾਰੇ ਬੰਨ ਨਾਲ ਖੇਡਣ ਲੱਗੇ ਤੁਸੀਂ ਨਾ।
ਹਾਂਜੀ, ਕਲਸੀ ਦੀ ਟੀਮ ਪਿੰਡ ਬੰਨੇ। ਹਾਂਜੀ ਹਾਂਜੀ, ਬਲਕਾਰੇ ਬੰਨਣ ਲਓ ਜੀ।
ਹਾਂ, ਹੋਰ ਸਭਰਾਵੀਂ ਜੋਤੇ ਸਭਰਾ ਦੇ ਪਿੰਡ ਏ।
ਹਾਂਜੀ, ਜੋਤਸ ਹੋਇਆ ਦਾ। ਚਲੋ ਅੱਜ ਪ੍ਰਦਰਸ਼ਨ ਕਰਦੇ, ਮਹਾਰਾਜ ਕਿਰਪਾ ਕਰੇ ਜਿੱਤਦੇ ਆ।
ਹੂੰ ਹੂੰ ਹਾਂ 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 ਹਾਂਜੀ, ਹੋਰ ਓਕੇ, ਮਿਲ ਮਿਲਦੇ ਰਹੋ।
ਅੱਗੋਂ ਵੀ ਟੀਮ ਵਧੀਆ ਵਾ। ਹਾਂਜੀ, ਐ ਵਧੀਆ ਵਧੀਆ, ਹਾਂਜੀ ਠੀਕ।
ਥਾਪੀ ਵਾਲਾ, ਥਾਪੀ ਵਾਲਾ, ਥਾਪੀ ਵਾਲਾ ਆਇਆ ਹੋਇਆ ਏ। ਦਰਕਸ਼ਾਂ ਨੇ ਰੋਲਾ ਬਿਨਾਂ ਕਹੇ ਤੋਂ ਪਾਇਆ ਹੋਇਆ ਏ, ਪਰ ਜਾਨੀ ਨੇ ਵੀ
ਉਹਦੇ ਲਿਖੇ ਬੋਲ ਵੱਖੋ ਆਈ ਦੇ ਵੱਡੇ ਮਿਲਾਂ ਕਦੇ ਜੁੜਿਆ ਬੈਠਾ ਹੈ। ਬੱਗਾ ਸੁਭਰਾ ਜੀ ਆਏ ਜਿਨ੍ਹਾਂ ਨੇ ਕਹਿੰਦੇ ਆ ਚੇਲੇ ਬਣ ਕੇ ਖੇਡਦੇ ਆ, ਬੜੇ ਮਾਣ ਵਾਲੀ ਗੱਲ ਹੈ। ਚਾਹੇ ਗੱਲਾਂ
ਠੀਕ ਠਾਕ ਜੋ?
ਵਧੀਆ ਭਾਜੀ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਜਿਹੜੀਆਂ ਦੋਵੇਂ ਟੀਮਾਂ ਕਰ ਤਿਆਰੀ ਗਰਾਊਂਡ ਦੇ ਵਿੱਚ ਆਉਣਗੀਆਂ। ਰੈਫਰੀ ਸਵਾਨਾ ਕਹਿੰਦੇ ਵੱਜਣਾ ਸਦਾ ਹੀ ਕਹਿੰਦੇ
ਅੱਜ ਹੈਗਾ।
ਚੱਲ ਪੁੱਤ ਓਏ।
ਇਲਾਕੇ ਨੂੰ ਮਾਣ ਦਿੱਤਾ ਹੈ। ਇੱਥੇ ਰੱਖ ਫਿੱਟੂ ਸਾਡੀ ਕਿਉਂ ਨਹੀਂ ਆ ਰਹੀਆਂ ਵੱਡੇ ਮੈਚ ਦੀਆਂ ਟੀਮਾਂ ਵੀ ਜਿਹੜੀ ਵੀ ਟੀਮ ਪਹਿਲਾਂ
ਪਰ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ ਤੇ ਉਹੀ ਅਰਜਨ ਦੇ ਹੱਥ।
ਹੋਰ ਕੀ ਹਾਲ ਹੈ? ਠੀਕ ਠਾਕ।
ਆਹ ਮੁੰਡੇ ਤੋਂ ਵੀ ਬਹੁਤ ਵੱਡੀ
ਚੱਲਦਾ ਮੈਚ ਜਿਹੜਾ ਸਮਾਪਤ ਆਪਾਂ
ਰਾਜਵਿੰਦਰ ਗਿੱਲ ਕੈਨੇਡਾ ਤੇ
ਉਧਰ ਭਰਾ ਸਾਡਾ ਬਲਵੀਰ ਆਇਆ ਮੱਖੀ ਪਿੰਡ ਤੋਂ, ਭਰਾਵਾਂ ਵਾਲਾ ਵੀਰ ਆ ਸਾਡਾ, ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਵੇ ਗਰਾਊਂਡ ਦੇ ਵਿੱਚ ਆਵੇਗਾ। ਬਾਈ ਮੇਰੀ ਬੇਨਤੀ ਹੈ ਢੋਲਾਂ ਨੇ ਵੀਰਾਂ ਨੂੰ, ਆਪਾਂ ਗਰਾਊਂਡ ਕਲੀਅਰ ਕਰਾਂਗੇ। ਤੁਸੀਂ ਵੀਰੋ ਸਤਿਕਾਰਯੋਗ ਭਾਈਓ, ਵੱਡੇ ਵੀਰੋ, ਜ਼ਰੂਰ ਕੱਚੇ ਪੱਕੇ ਵਾਲਾ ਮਨਦੀਪ ਵੀ ਮਤਲਬ ਬਈ ਖੇਡ ਗਰਾਊਂਡ ਦੇ ਵਿੱਚ ਆ। ਦੁਨੀਆ ਦੇ ਵੱਡੇ ਵੱਡੇ ਸਟਾਰ ਜਿਹੜੇ ਕਹਿੰਦੇ ਪਹੁੰਚੇ ਹੋਏ ਆ, ਅੱਜ ਆਪਣੀ ਖੇਡ ਦਾ ਕਹਿੰਦੇ ਲੋਹਾ ਮਨਵਾਉਣ ਦੇ ਲਈ ਆਏ ਆ ਮੇਰੇ ਵੀਰੋ। ਦੁਨੀਆ ਭਰ ਦੇ ਵੱਡੇ ਵੱਡੇ ਮੱਲ ਸੇਵਕ ਸਭਰਾਵਾਂ ਦਾ, ਬੱਬੂ ਸਭਰਾਵਾਂ ਦਾ, ਲਾਡੀ ਸਭਰਾਵਾਂ ਦਾ ਇਹ ਇਲਾਕੇ ਦਾ ਮਾਣ ਹੈ ਔਰ ਵੱਡੇ ਵੱਡੇ ਸਟਾਰ ਜਿਹੜੇ ਕਦੇ ਪਹੁੰਚੇ ਹੋਏ ਆ। ਲੈ ਵੀ ਸ਼ੈਰੀ ਬਾਈ, ਆਪਾਂ ਮੈਚ ਦੀ ਸ਼ੁਰੂਆਤ ਜਿਹੜੀ ਜਲਦੀ ਨਾਲ ਕਰਾਂਗੇ ਤੇ ਗਰਾਊਂਡ ਕਲੀਅਰ ਕਰਾ ਦਈਏ, ਮੇਰੀ ਬੇਨਤੀ ਹੈ।
ਜੱਗੀ ਗਿੱਲ ਭਰਾ ਸਾਡੇ ਨਾਲ ਜ- ਜ਼ਰੂਰ ਸੰਪਰਕ ਕਰ ਲੇ। ਜੱਗੀ ਸਭਰਾ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਮਾਣ ਹੈ, ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ। ਐਨ ਕਹਿੰਦੇ ਫਰਿਆਦ ਦਾ ਵੀਰ ਮਲੂਕ ਵੀ ਆਇਆ ਹੋਇਆ ਏ ਤੇ ਨਾਲ ਕਹਿੰਦੇ ਸੰਘਿਆਂ ਵਾਲਾ ਜੈਮਲ ਆਇਆ ਹੋਇਆ ਏ। ਇੱਕ ਚਰਚਾ ਜੀ ਕਹਿੰਦੇ ਓਪਨ ਮੈਚਾਂ ਦੇ ਵਿੱਚ ਛਿੜੀ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਮਜੀਠਾ ਪਿੰਡ ਚ, ਤੇ ਦੂਜੇ ਪਾਸੇ ਕਹਿੰਦੇ ਮੁੰਡੇ ਕਾਕੇ ਵਰਗੇ, ਜਿਹੜੇ ਮੁੰਡੇ ਨੂੰ ਕਹਿੰਦੇ ਸਕਾਰਪੀਓ ਗੱਡੀ ਮਾਨ ਸਨਮਾਨ ਦੇ ਵਿੱਚ ਮਿਲੀ ਹੈ। ਨੇਲੇ ਇੱਕ ਵਾਰ ਫਤਿਹ ਬੁਲਾਈ ਨੌਜਵਾਨਾਂ। ਤੇ ਕੁਲਵੰਤ ਸਿੰਘ ਕਾਹਲੋਂ ਦਾ ਝੰਡਿਆ ਹੋਇਆ ਚੇਲਾ ਬਾਲਕਾ ਜੋਗੇ ਵਾਲੀਆ ਨੇਲਾ ਬਘਿਆੜ ਵੀ ਗਰਾਊਂਡ ਦੇ ਵਿੱਚ। ਸ਼ੱਬਾ ਸਭਰਾ ਪਿੰਡ ਵਾਲਾ, ਸ਼ਿੰਦਾ ਬੂ ਹਵੇਲੀਆਂ ਵਾਲਾ ਤੇ ਜੱਗੀ ਸਭਰਾ ਵੀਰ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਸੋਨੀ ਛੰਨਾ ਵਾਲਾ ਤੇ ਨਾਲ ਕਹਿੰਦੇ ਕਬੱਡੀ ਦੇ ਵਿੱਚ ਕੁਝ ਨਵਾਂ ਕੀਤਾ ਹੈ ਸਾਡੇ ਵੱਡੇ ਭਰਾ ਨੇ, ਜਗਰੂਪ ਲੰਮਾ ਠੱਠੇ ਵਾਲਾ।
ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਖਾਲੀ ਨਹੀਂ ਜਾਣੇ ਕਿ ਸਾਧੂ ਰਹਿੰਦੇ ਜੱਗ ਦੇ ਬਗਾਨੇ ਬਣ ਕੇ।
ਸ਼੍ਰੀਮਾਨ ਸੰਤ ਬਾਬਾ ਚਰਨਜੀਤ ਸਿੰਘ ਜੀ, ਲਖਤੇ ਜਿਗਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਨਾਲ ਬਾਬਾ ਪ੍ਰੇਮ ਸਿੰਘ ਜੀ। ਬਾਬਾ ਪ੍ਰੇਮ ਸਿੰਘ ਜੀ ਹੋਰ ਕਿਸੇ ਜਗ੍ਹਾ ਤੇ ਸੰਗਤਾਂ ਨੂੰ ਦਰਸ਼ਨ ਦੇਣ ਗਏ ਹੋਣੇ ਨੇ ਤੇ ਮਹਾਂਪੁਰਖਾਂ ਦੇ ਛੋਟੇ ਪੁੱਤਰ ਸ਼੍ਰੀਮਾਨ ਸੰਤ ਬਾਬਾ ਚਰਨਜੀਤ ਸਿੰਘ ਜੀ, ਨਾਲ ਬਾਬਾ ਨਿਹਾਲ ਸਿੰਘ ਜੀ ਤੇ ਬਾਬਾ ਸੂਬਾ ਸਿੰਘ ਜੀ ਸ਼ਹੀਦ ਨਗਰ ਵਾਲੇ।
ਉਧਰ ਬੜੇ ਮਾਣ ਸਤਿਕਾਰ ਆਸ਼ੀਰਵਾਦ ਲੈ ਕੇ ਮੈਚ ਦੀ ਸ਼ੁਰੂਆਤ ਜਿਹੜੀ ਹੋਵੇਗੀ ਮੇਰੇ ਤੋਂ ਬਹੁਤ ਵੱਡਾ ਮੈਚ ਹੋਵੇਗਾ। ਵੱਡੇ ਵੱਡੇ ਸਟਾਰ ਜਿਹੜੇ ਆਏ ਆ, ਚੋਟੀ ਦਾ ਮੈਚ, ਟੀਮਾਂ ਸਾਈਡਾਂ ਲੈਣੀਆਂ, ਮੇਰੀ ਬੇਨਤੀ ਹੈ। ਲੈ ਵੀ ਸ਼ਹਿਰੀ, ਆਪਾਂ ਮੈਚ ਦੀ ਸ਼ੁਰੂਆਤ ਜਿਹੜੀ ਕਰਾਵਾਂਗੇ। ਇਹਨੇ ਦੋ ਤੋਂ ਤਿੰਨ ਦਿਨ ਪਹਿਲਾਂ ਕਹਿੰਦੇ ਮਲੇਸ਼ੀਆ 'ਚ ਦੁਨੀਆ ਨਚਾਈ ਹੈ।
ਇਹ ਕਿੱਥੇ ਦਾ ਵੀਰ ਹੈ?
ਇਹ ਆ ਲਾਡੀ ਕਹਿੰਦੇ ਸਭਰਾਵਾਂ ਪਿੰਡ ਵਾਲਾ, ਸਵਰਗਵਾਸੀ ਸਰਦਾਰ ਪ੍ਰਗਟ ਸਿੰਘ ਦਾ ਪੁੱਤ ਕਹਿੰਦੇ ਕਬੱਡੀ ਪਾ ਰਿਹਾ। ਪਹਿਲੀ ਕਬੱਡੀ, ਪਹਿਲਾ ਡੇਢ, ਇਸ ਲਈ ਵੇਖਦੇ ਕੌਣ ਆਪਣੀ ਟੀਮ ਦੇ ਹਿੱਸੇ ਕਦੇ ਜੋੜੇਗਾ। ਇਹ ਆ ਲਾਡੀ ਕਹਿੰਦੇ ਸਭਰਾਵਾਂ ਵਾਲਾ, ਪਰ ਪਹਿਲੀ ਦੇ ਪਹਿਲੀ ਦੇ ਮੁੰਡੇ ਨੇ ਕਹਿੰਦੇ ਕਮਾਲ ਕਰਤੀ ਹੈ ਤੇ ਲਾਡੀ ਸੇ ਕਰਦੇ ਗੱਲ ਵੀਰ।
ਲਓ ਹਰਮਨ ਕਹਿੰਦੇ ਨੌਜਵਾਨ ਦੀ ਕਬੱਡੀ ਪੈ ਰਹੀ ਹੈ। ਇਹ ਹਰਮਨ ਹੈ, ਇਹ ਕਹਿੰਦੇ ਜ਼ਿਲ੍ਹੇ ਅੰਮ੍ਰਿਤਸਰ ਤੋਂ ਚੱਲ ਕੇ ਆਇਆ ਹੋਇਆ ਹੈ। ਇਹ ਕਹਿੰਦੇ ਕਲਸੀ ਦਾ ਤਰਾਸ਼ਿਆ ਹੋਇਆ ਚੇਲਾ ਵਾਲਕਾ, ਮੇਲਾ ਜੋਗੇ ਵਾਲੀਆ, ਜ਼ਿਲ੍ਹੇ ਫਿਰੋਜ਼ਪੁਰ ਤੋਂ ਚੱਲ ਕੇ
ਇਹ ਵੀ ਮੇਲਾ ਦੁਨੀਆ ਪਿਆਰ ਕਰਦੀ ਹੈ। ਇੱਥੋਂ ਹਰੀਕੇ, ਹਰੀਕੇ ਤੋਂ ਮਖੂ ਤੇ ਮਖੂ ਤੋਂ ਕਹਿੰਦੇ ਜਿਹੜੀ ਸੜਕ ਜਲੰਧਰ ਨੂੰ ਜਾਂਦੀ ਹੈ, ਉਹ ਰੋਡ ਤੇ ਕਹਿੰਦੇ ਵਸਿਆ ਆ ਪਿੰਡ ਹੈ ਮੇਰੇ ਵੀਰੋ ਜੋਗੇ ਵਾਲਾ, ਪ੍ਰਭ ਸੈਤੇ ਸ਼ਾਹੀਆ। ਔਰ ਕਹਿੰਦੇ ਮਾਣ ਕਰਦੇ ਆ ਜੱਸਾ ਕਹਿੰਦੇ ਮੀਰ ਸ਼ਾਹ ਵਾਲੇ ਪਿੰਡ ਦਾ, ਉਹ ਕਹਿੰਦੇ ਮਾਣ ਕਰਦਾ ਮੁੰਡੇ ਦੀ ਖੇਡ ਦੇ। ਪਰ ਇਧਰਲੇ ਪਾਸੇ ਨੰਬਰ ਜਿਹੜਾ
ਆ ਕਹਿੰਦੇ ਤਲਵੰਡੀ ਵਾਲਾ ਏ, ਇਹ ਗੁਰਸੇਵਕ ਸਿੰਘ ਹੈ। ਸਾਹਮਣੇ ਕਹਿੰਦੇ ਗੁਰਸੇਵਕ ਦੀ ਕਬੱਡੀ ਪੈ ਰਹੀ ਹੈ।
ਲਓ ਸਾਹਮਣੇ ਸੇਵਕ ਕਹਿੰਦੇ ਤਲਵੰਡੀ ਸਾਬੋ ਪਿੰਡ ਵਾਲਾ ਕਬੱਡੀ ਪਾਉਣ ਲਈ ਕਦੇ ਵਾਧਾ ਹੋਇਆ ਹੈ। ਪਰ ਕਾਲੇ ਪੜਦਾ ਕਹਿੰਦੇ ਝੰਡਿਆ ਹੋਇਆ ਚੇਲਾ ਵਰਗਾ, ਪਰ ਇਹ ਰਾਜਨ ਇਧਰਲੇ ਪਾਸੇ ਟੱਕਰੇ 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 ਟੱਕਰ ਤਲਵੰਡੀ ਸਾਬੋ ਵਾਲਾ, ਸਾਬੋ ਵਾਲਾ ਵਾਲੇ। ਔਰ ਕਹਿੰਦੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਵੀ ਸ਼ਹਿਰੀ ਚੱਕ ਲੈ ਮੈਗ, ਸਾਹਮਣੇ ਚਾਰ ਨੇ, ਚਾਰਾਂ ਦੇ ਚਾਰੇ ਕਹਿੰਦੇ ਤਿਆਰ ਹੈ। ਹਲ ਮਾਰਕ ਵਾਲਾ ਕਹਿੰਦੇ ਅਨਮੋਲ ਕਬੱਡੀ ਪਾ ਰਿਹਾ ਹੈ। ਆ ਮੁੰਡਾ ਆ ਨੱਚਦਾ ਟੱਪਦਾ ਨੱਚਦਾ ਟੱਪਦਾ ਨੱਚਦਾ ਟੱਪਦਾ ਇੱਥੇ ਰੱਖ।
ਪਿੰਡ ਦਾ ਬਹੁਤ ਵਧੀਆ ਡਿਸਪਲਨ ਹੈ। ਅਗਲੀ ਕਬੱਡੀ ਪਾਉਣ ਦੇ ਲਈ ਥੱਬੇ ਥੱਬੇ ਦੇ ਪੱਟਾਂ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਕਾਲੀ ਗਾਨੀ ਖਰੀਦੀ ਜਦੋਂ ਜ਼ਿਲ੍ਹੇ ਸੰਗਰੂਰ ਤੋਂ, ਘੋੜੀ ਅਮਰਜੀਤ ਖੜਾ ਵੇਂਦਾ ਰਿਹਾ ਦੂਰ ਤੋਂ, ਪਰ ਗੰਡੀ ਵਿੰਡੀਆ ਗੰਡੀ ਵਿੰਡੀਆ ਆਹੀ ਜੱਫੇ ਕਹਿੰਦੇ ਇਟਲੀ 'ਚ ਲੱਗੇ, ਆਹੀ ਜੱਫੇ ਜਰਮਨ 'ਚ ਲੱਗੇ, ਆਹੀ ਜੱਫੇ ਯੂਰਪ 'ਚ ਲੱਗੇ।
ਆਓ ਗੰਡੀ ਪਿੰਡ ਕਹਿੰਦੇ ਭੱਤਲ ਪਿੰਡ ਆ ਰਾਜਨ ਦਾ।
ਇਹ ਗੰਡੀ ਵਿੰਡੀਆ
ਉਧਰ ਗੁਰਜੀਤ ਦੇ ਪਹੁੰਚੇ ਕਰ ਦਿੱਤੇ ਗਏ ਆ, ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਉਧਰ ਸਾਡਾ ਵੀਰ ਹੈ ਬੜਾ ਸੁੱਖਾ ਸੁਭਰਾਵਾਂ ਵਾਲਾ, ਬੜਾ ਸੋਹਣਾ ਲਿਖਦਾ ਹੈ ਵੀ ਨਿੱਤ ਖੇਡਦੇ ਕਬੱਡੀ ਸ਼ੇਰ ਪੁੱਤ ਮਾਵਾਂ ਦੇ, ਜਿਨ੍ਹਾਂ ਰੱਜ ਰੱਜ ਪੀਤੇ ਦੁੱਧ ਮੱਝਾਂ ਗਾਵਾਂ ਦੇ, ਵਿਰੋਧੀਆਂ ਨੂੰ ਹਰਾਉਣ ਸਦਾ ਬਾਵਾਂ ਦੇ, ਤੇ ਸੁੱਖ ਖਾ ਖਾ ਕੇ ਹੁੰਦੇ ਚਰਚੇ ਆਓ ਪਿੰਡ ਸਭਰਾਵਾਂ ਦੇ, ਆਓ ਥਾਂ ਥਾਂ ਤੇ ਹੁੰਦੇ ਚਰਚੇ।
ਪਿੰਡ ਸਭਰਾਵਾਂ ਦੇ ਦੁਨੀਆ ਨਚਾਊਗਾ।
ਹਰਮਨ ਦੀ ਹੁਣ ਕਬੱਡੀ ਪੈ ਰਹੀ ਹੈ। ਬਲਵਿੰਦਰ ਸਿੰਘ ਜੀ ਥਾਣੇਦਾਰ ਸਾਹਿਬ, ਪ੍ਰਤਾਪ ਸਿੰਘ ਜੀ ਥਾਣੇਦਾਰ ਸਾਹਿਬ, ਬਲਰਾਜ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਆਸਟ੍ਰੇਲੀਆ ਵਾਲੇ ਛੱਪੇ ਦੇ ਇਲਾਕੇ ਦਾ ਹੈ, ਜਿਹਦੀ ਕਹਿੰਦੇ ਰਿੱਲ ਦੇ ਨਾਲ ਜਾਰੀ ਹੈ। ਐਨ ਕਹਿੰਦੇ ਬਾਜਵਾ ਟਰਾਂਸਪੋਰਟ ਦਾ ਬਹੁਤ ਵੱਡਾ ਨਾਮ ਹੈ। ਇਹ ਭੂਰਿਆਂ ਵਾਲੇ ਬਲਰਾਜ ਦੀ ਕਬੱਡੀ ਹੈ ਤੇ ਉਸੇ ਇਲਾਕੇ ਦਾ ਛੱਬਾ ਭਰਾ ਸਰਦਾਰ ਪੰਜ ਸਿੰਘ ਦਾ ਸੁਪੁੱਤਰ ਆਸਟ੍ਰੇਲੀਆ ਦੇ ਵਿੱਚ ਹੈ ਕਿ ਇੱਕ ਕਲਸੀ ਨੇ ਕਹਿੰਦੇ ਨਵਾਂ ਮੁੰਡਾ ਤਿਆਰ ਕੀਤਾ ਹੈ। ਇਹ ਗੁਰੀ ਹੈ ਚੋਲਾ ਸਾਹਿਬ ਵਾਲਾ ਸਰਦਾਰ ਬਗੀਚਾ ਸਿੰਘ ਜੀ। ਇਹ ਚੱਲਦਾ ਫਿਰਦਾ ਏਟੀਐਮ ਹੈ ਸਭਰਾਵਾਂ ਵਾਲਾ ਬਗੀਚਾ। ਪਰ ਸਾਹਮਣੇ ਕਾਕਾ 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 ਕਾਕਾ, ਇਹਦੀ ਕਹਿੰਦੇ ਗੂੜੀ ਰਿਸ਼ਤੇਦਾਰੀ ਹੈ ਗੋਪੀ ਸਭਰਾ ਦੇ ਨਾਲ ਤੇ ਸਰਦਾਰ ਜੋਤਾ ਸਿੰਘ ਦੇ ਲਈ ਦਿਲ ਤੋਂ ਦੁਆ ਹੈ। ਕਾਕਾ ਗੁਰੀ, ਕਾਕਾ ਗੁਰੀ, ਕਾਕਾ ਗੁਰੀ। ਨੰਬਰ ਤੇ ਨੰਬਰ ਕਿਹਦਾ? ਨੰਬਰ ਕਾਕੇ ਦਾ। ਬਿਨਾਂ ਨਾ ਅੜਦੇ ਰਹਿੰਦੇ।
ਆਓ ਸਾਹਮਣੇ ਸ਼ਿੰਦਾ ਕਬੱਡੀ ਪਾਉਣ ਲਈ ਕਦੇ ਵਾਧਾ ਹੋਇਆ ਹੈ ਤੇ ਟੇਕਿਆ ਧਰਤੀ ਮਾਂ ਨੂੰ ਮੱਥਾ ਮੁੰਡੇ ਦੇ ਵੱਧ ਕੇ ਕਬੱਡੀ ਪਾਈ ਹੈ। ਇਹ ਸ਼ਿੰਦਾ ਦਾ ਬੂਹ ਹਵੇਲੀਆਂ ਪਿੰਡ ਹੈ ਕਿ ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ ਵੀ ਬਾਬਿਆਂ ਨੂੰ ਚੱਲ ਚੱਲੀਏ। ਇਹ ਸ਼ਿੰਦਾ ਕਹਿੰਦੇ ਬੂਹ ਹਵੇਲੀਆਂ ਵਾਲਾ, ਇਹ ਬੱਗੇ ਪਹਿਲਵਾਨ ਦਾ ਕਹਿੰਦੇ ਯਾਰ। ਧੰਨ ਪੀਰ ਬਾਬਾ ਨੱਗ ਸੁਲਤਾਨ ਵਲੀ ਦੀ ਕਹਿੰਦੇ ਵੱਡੀ ਪਾਵਨ ਪੁੱਤਰ ਧਰਤੀ ਤੇ ਖੇਡਿਆ ਜਾਣਾ ਹੈ, ਜਿੱਥੇ ਕਹਿੰਦੇ ਹਰਪ੍ਰੀਤ ਢਿੱਲੋਂ ਦਾ ਖੁੱਲਾ ਖਾੜਾ ਹੋਵੇਗਾ। ਤੇ ਸ਼ਾਮ ਨੂੰ ਇੱਕ ਪਾਸੇ ਬੱਗੜ ਸਭਰਾ ਦੀ ਟੀਮ ਜਿਹੜੀ ਕਹਿੰਦੇ ਖੇਡੇਗੀ ਮੇਰੇ ਵੀਰੋ, ਤੇ ਦੂਜੇ ਪਾਸੇ ਪਟਾਕੇ ਪੈਣਗੇ। ਲੈ ਵੀ ਲੰਮਿਆ ਇਹ ਠੱਠੇ ਪਿੰਡ ਵਾਲਾ, ਔਰ ਕਹਿੰਦੇ ਲੰਮਾ ਮੇਰੇ ਵੀਰੋ ਬਲਕਾਰੇ ਬੰਨ ਦਾ ਚੰਡਿਆ ਹੋਇਆ ਆਓ ਚੇਲਾ ਬਾਲਕਾ ਅੱਜ ਕਰਾਉਂਦਾ ਧੰਨ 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 ਸਭਰਾਵਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਬਾਬਾ ਵੀਰ ਸਿੰਘ ਜਨਮ ਦਿਹਾੜੇ।
ਏ ਤੇ ਸਾਹਮਣੇ ਤੇਰੀ ਮਾਤਾ ਨੇ ਤੈਨੂੰ ਜੱਫੇ ਲਾਉਣ ਲਈ ਜੰਮਿਆ ਤੇ ਅੱਜ ਇੱਕ ਦਾ ਰੇਡਰ ਜਾਵੇ ਕੋਈ ਜਵਾਨਾ ਭੰਨਿਆ, ਫਿਰ ਜਾ ਕੇ ਸਵਾਦ ਆਉਂਦਾ ਏ। ਪਰ ਸਾਹਮਣੇ ਕਹਿੰਦੇ ਲਾਡੀ ਦੀ ਕਬੱਡੀ ਪੈ ਰਹੀ ਹੈ। ਕੁਲਦੀਪ ਸਿੰਘ ਦੀ ਸੈਕਟਰੀ, ਭੁਪਿੰਦਰ ਸਿੰਘ ਦੀ ਪਹਿਲਵਾਨ ਸਾਹਿਬ, ਸਰਦਾਰ ਤਾਰਾ ਸਿੰਘ ਦੀ ਪਹਿਲੀ, ਸਰਦਾਰ ਸਰਦਾਰ ਸਿੰਘ ਦੀ ਪਹਿਲੀਆਂ ਦੇ ਵਿੱਚ ਸਿਰਾ ਕਰਾ ਗਏ ਹੈ। ਇਹ ਅਭੀ ਤੇ ਲਾਡੀ ਨਾਲ ਕਹਿੰਦੇ ਕਹਿੰਦੇ ਭਰਾ ਸਾਡਾ ਰਮਨ ਪ੍ਰਧਾਨ, ਪੰਜਾਬੀ ਬੋਲਾਂ ਦਾ ਬਹੁਤ ਵੱਡਾ ਮਾਣ ਹੈ। ਆਨੂੰ ਕਹਿੰਦੇ ਕਲਸੀ ਪੁੱਤਾਂ ਤੋਂ ਜ਼ਿਆਦਾ ਪਿਆਰ ਕਰਦਾ ਏ। ਕਲਸੀ ਕਹਿੰਦਾ ਕਿ ਮੇਰਾ ਵੱਡਾ ਪੁੱਤ ਹੈ, ਇਹਦਾ ਸੰਘਾ ਪਿੰਡ ਹੈ, ਇਹਦਾ ਜੈਮਲ ਨਾਮ ਹੈ, ਉਹ ਨੇਲਿਆ ਕੁਰਨਾ ਕੁਰ ਕੁਰਨਾ ਕੁਰ ਕੁਰਨਾ ਕੁਰ ਕਰਨਾ।
ਆਓ ਸਾਹਮਣੇ ਜੈਮਲ ਕਹਿੰਦੇ ਸੰਘੇ ਪਿੰਡ ਵਾਲਾ ਮੇਰੇ ਵੀਰੇ ਮਾਰਦਾ। ਲੈ ਵੀ ਸਭਰਾਵਾਂ ਵਾਲਿਓ, ਇਹ ਜਿੱਥੇ ਜਿੱਥੇ ਖੇਡਦਾ ਉੱਥੇ ਉੱਥੇ ਮੇਲੇ ਬਣਾਉਂਦਾ ਹੈ। ਇਹ ਆ ਸੇਵਕ ਕਹਿੰਦੇ ਆਓ ਤਲਵੰਡੀ ਸਾਬੋ ਵਾਲਾ ਮੇਰੇ ਵੀਰੋ ਵੀ ਉੱਚਾ ਲੰਮ ਇਹ ਸੇਵਕ ਇਹਦਾ ਤਲਵੰਡੀ ਸਾਬੋ ਪਿੰਡ ਹੈ। ਜਾਂ ਜਾਣਦੀ ਸਾਹਿਬ ਬੜਾ ਪਿਆਰ ਪੈਦਾ ਕਰਦੇ ਆ ਡਾਕਟਰ ਰਜਿੰਦਰ ਸਿੰਘ ਜੀ। ਆ ਸੇਵਕ ਸਭਰਾਵਾਂ ਵਾਲਾ, ਪਹਿਲਾਂ ਸੇਵਕ ਨੇ ਕਬੱਡੀ ਪਾਈ।
ਉਹਨੇ ਸੇਵਕ ਸਭਰਾਵਾਂ ਵਾਲਾ ਇਹ ਮੁੰਡਾ ਵੀ ਕਹਿੰਦੇ ਛੋਟੀ ਉਮਰ ਖੇਡਦਾ, ਕਹਿੰਦੇ ਤੂਫਾਨ ਬਣ ਕੇ ਉੱਠਿਆ ਕਬੱਡੀ ਦਾ ਔਰ ਚਰਚੇ ਕਦੇ ਕਰਵਾਏ ਆ। ਹਲ ਮਾਨਕਾ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ। ਸਾਨੂੰ ਭਰਾ ਸਾਡਾ ਕਹਿੰਦੇ ਸੇਖੋਂ ਪੁੱਜਿਆ ਹੋਇਆ, ਬਹੁਤ ਵੱਡੇ ਕਹਿੰਦੇ
ਸਰੀਏ ਦੀ, ਅੰਬਰਸਰੀਏ ਦੀ। ਇਹ ਭਾਈ ਮਹਿਤਾਬ ਸਿੰਘ ਜੀ ਦੇ ਪਿੰਡ ਤੋਂ ਆਇਆ ਹੋਇਆ ਏ ਕਿ ਰੋਂਦੀ ਹੋਈ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ ਤੇ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜੀ ਦਾ ਜ਼ਿਕਰ ਹੁੰਦਾ ਏ। ਭੇਜਾ ਕੈਨੇਡਾ ਵਾਲਾ ਆਇਆ ਹੋਇਆ ਏ, ਮਾਸਟਰ ਮਨਜੀਤ ਸਿੰਘ ਦਾ ਪੁੱਤਰ, ਜਿਹਦੀ ਜਾਰੀ ਹੈ ਰਾਜੂ ਢਿੱਲੋਂ ਦੇ ਨਾਲ। ਪਰ ਨੇਲਾ ਤੇ ਕਬਰ, ਨੇਲਾ ਤੇ ਕਬਰ, ਨੇਲਾ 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 ਨੇਲਾ।
ਇਹ ਜੋਗੇ ਵਾਲੀਆ, ਜੋਗੇ ਵਾਲੀਆ ਪ੍ਰਭ ਅਗਲੀ ਕਬੱਡੀ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਲੈ ਵੀ ਸ਼ਹਿਰੀ ਚੱਕ ਲੈਣੇ ਹੁਣ ਤੇ ਕਰਦੇ ਗੱਲ ਵੀਰਾ।
ਲਓ ਸਾਹਮਣੇ ਕਹਿੰਦੇ ਬਲਰਾਜ ਦੀ ਕਬੱਡੀ ਪੈ ਰਹੀ ਹੈ, ਬਲਰਾਜ ਦੀ ਪੈਂਦੀ ਹੋਈ ਕਬੱਡੀ, ਨਾਲ ਕਹਿੰਦੇ ਮੱਖਣ ਗੁੱਜਰ ਹੈ, ਪਰ ਮੈਨੂੰ ਲੱਗਦਾ ਦਰਾਜ ਕਿਆਂ ਵਾਲਾ।
ਤੇ ਤਿਆਰ ਬਰ ਤਿਆਰ ਰਹੇ। ਚਾਰ ਜਾਫੀ ਆ। ਲੈ ਵੀ ਸ਼ੈਰੀ ਨੇ ਗੱਲ ਕੀਤੀ ਹੈ ਵੀ ਜਿੰਨਾ ਦੁੱਧ ਫਾਦਰ ਸਾਹਿਬ ਲੈ ਕੇ ਸਾਰਾ ਝੀਕਾ ਲਾ ਕੇ ਪੀ ਦਿੰਦਾ। ਲੈ ਵੀ ਬੱਬੂ ਹੋ ਤਗੜਾ, ਲੋਕ ਚਾਹੁੰਦੇ ਆ ਵੀ ਯਾਰ ਸਭਰਾਵਾਂ ਵਾਲਾ ਸਰਦਾਰ ਹੀਰਾ ਸਿੰਘ ਉਹਨਾਂ ਦਾ ਪੁੱਤਰ ਬੱਲੇ ਬੱਲੇ ਕਰਾਵੇ, ਪਰ ਸੇਵਕ ਸਭਰਾਵਾਂ ਵਾਲਾ ਕਹਿੰਦੇ ਟਰਾਈ ਕਰਦਾ ਹੈ। ਕੀਤਾ ਬੜਾ ਧੰਨਵਾਦ। ਅਗਲੀ ਕਬੱਡੀ ਦੇ ਬੋਲ ਸ਼ੈਰੀ ਦੇ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਸ਼੍ਰੀਮਾਨ ਸੰਤ ਬਾਬਾ ਨਿਹਾਲ ਸਿੰਘ ਜੀ ਦਾ, ਬਾਬਾ ਚਰਨਜੀਤ ਸਿੰਘ ਜੀ ਦਾ, ਸਰਦਾਰ ਸ਼ਿੰਗਾਰ ਸਿੰਘ ਜੀ। ਬਗੀਚਾ ਸਿੰਘ ਵੀ ਗਰਾਊਂਡ ਦੇ ਵਿੱਚ ਆ ਗਿਆ ਹੈ। ਜਿੰਨਾ ਹੀ ਨੋਟ ਕਹਿੰਦੇ ਏਟੀਐਮ ਮਾਰਦੀ ਏ। ਇਹ ਜੋਬਨ ਭਰਾ ਸਾਡਾ ਕੈਨੇਡਾ ਦੇ ਵਿੱਚ ਹੈ ਤੇ ਜੋਬਨ ਡਾਲਰ ਘੱਲਦਾ ਏ ਤੇ ਬਗੀਚਾ ਸਿੰਘ ਹੋਣੀ ਇੱਥੇ ਕਹਿੰਦੇ ਕਬੱਡੀ ਦੇ ਵਿੱਚ। ਪਰ ਲੰਮਾ ਤੇ ਜੈਮਲ,
ਆਓ ਬੂਹ ਹਵੇਲੀਆਂ ਵਾਲਾ। ਲੈ ਵੀ ਮਜੀਠੇ ਵਾਲਿਆ, ਥੋੜੇ ਦਿਨ ਹੋਇਆ ਚਰਚੇ ਸੁਣਿਆ ਮੁੰਡੇ ਦੇ। ਇਹ ਮਜੀਠੇ ਵਾਲਾ ਮੁੰਡਾ ਕਹਿੰਦੇ ਇੱਕ ਪਾਸੇ ਖੜਾ ਹੋਇਆ, ਦੂਜੇ ਪਾਸੇ ਕਹਿੰਦੇ ਆਣ ਮੇਰੇ ਵੀਰੇ ਮਲੂਕੇ ਲਾਣੇ ਦਾ, ਪਰ ਇਧਰਲੇ ਪਾਸੇ ਸਾਬਾ ਬੈਠਾ ਦੁਬਈ ਦੇ ਵਿੱਚ। ਐਨ ਕਹਿੰਦੇ ਪਿਆਰ ਪ੍ਰਭ ਕੈਨੇਡਾ ਹੋਣੀ ਇੱਕ ਵੱਡਾ ਖੇਡ ਮੇਲਾ ਕਰਾਉਂਦੇ ਆ, ਪਰ ਇਧਰਲੇ ਪਾਸੇ ਕਬੱਡੀ ਪੈਂਦੀ ਆ ਸਭਰਾਵਾਂ। ਜਿਹੜੇ ਜਿਹੜੇ ਲਾਡੀ ਨੂੰ ਪਿਆਰ ਕਰਦੇ ਕਿ ਤਾੜੀ ਮਾਰੋ ਸਭਰਾਵਾਂ ਵਾਲਿਓ।
ਉਹ ਸਾਰੇ ਹੀ ਕਰਦੇ, ਸਾਰੇ ਹੀ ਕਰਦੇ, ਬਸ ਦੋ ਤਿੰਨ ਹੀ ਹੈ ਕਿ ਲਾਏ ਹੋਏ ਮਾਲਕ ਨੇ ਰੰਗ ਬੱਲੀਏ, ਬਾਲੇ ਖੁਸ਼ ਨੇ ਤੇ ਇੱਕ ਦੋ ਨੇ ਤੰਗ ਬੱਲੀਏ।
ਇਹਨੂੰ ਨਵਾਂ ਮੋਟਰਸਾਈਕਲ ਦਿੱਤਾ ਗੁਰਸੇਵਕ ਨੇ, ਹਰਜੀਤ ਨੇ। ਇਹਨੂੰ ਕਹਿੰਦੇ ਬਿਰਕੁਣਾ ਜੌੜ ਹੋਣਾ ਨਵਾਂ ਮੋਟਰਸਾਈਕਲ ਰਾਣਿਆ ਦਿੱਤਾ ਹੋਇਆ ਮਾਨ ਸਨਮਾਨ ਦੇ ਵਿੱਚ। ਕਹਿੰਦੇ ਚੋਲਾ ਸਾਹਿਬ ਦਾ ਇਲਾਕਾ ਹੈ, ਇਹ ਸੁਖਮਨ ਦਾ ਪੇਂਡੂ ਹੈ, ਇਹ ਮੇਰੇ ਵੀਰੋ ਅਰਸ਼ ਦਾ ਪੇਂਡੂ ਹੈ। ਇਹ ਗੁਰੀ ਕਹਿੰਦੇ ਚੋਲਾ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਕਹਿੰਦੇ ਵਾਧਾ ਹੋਇਆ। ਚਾਰ ਆ ਜਗਰੂਪ ਹੈ, ਇਹਦਾ ਠੱਠਾ ਸਾਹਿਬ ਪਿੰਡ ਘਰਿਆਲੇ ਦੇ ਲਾਗੇ ਕਰਕੇ, ਪਰ ਨੰਬਰ ਜਿਹੜਾ ਮੇਰੇ ਵੀਰੋ ਗੁਰੀ ਚੋਲਾ ਦੀ ਧਰਤੀ ਦਾ ਮੇਰੇ ਵੀਰੋ।
ਇਹ ਕਹਿੰਦੇ ਥਾਪੀਆਂ ਵੀ ਮਾਰ ਜਾਂਦਾ ਏ, ਇਹ ਤਾੜੀਆਂ ਵੀ ਬਿਨਾਂ ਕਹੇ ਤੋਂ ਮਰਾ ਜਾਂਦਾ ਏ। ਤੇਜੀ ਵੀ ਭਰਾ ਸਾਡਾ ਪਾਣੀ ਦੇ ਉੱਪਰ ਬਹੁਤ ਵੱਡੀ ਸੇਵਾ ਕਰ ਰਿਹਾ ਏ। ਦਿਲ ਨਾਲ ਗਹਿਰਾਈਆਂ ਧੰਨਵਾਦ ਨਾਲ ਬਾਬਾ ਜਸਵੰਤ ਸਿੰਘ ਜੀ, ਜਥੇਦਾਰ ਬਾਬਾ ਦਰਬਾਰਾ ਸਿੰਘ ਜੀ। ਪਰ ਸਾਹਮਣੇ ਮੈਨੂੰ ਲੱਗਦਾ ਅਭੀ ਇਹਨੇ ਏਦਾਂ ਲੋਟ ਨਹੀਂ ਆਉਣਾ, ਏਦਾਂ ਲੋਟ ਨਹੀਂ ਆਉਣਾ ਸੇਵਕਾ।
ਕਿ ਸੇਵਕ ਤਲਵੰਡੀ ਸਾਬੋ ਵਾਲਾ ਮੇਲੇ ਬਣਾਉਂਦਾ ਹੈ। ਉਧਰ ਭਾਈ ਸਾਹਿਬ ਭਾਈ ਅਮਰ ਦੇ ਨਾਲ ਆਹ ਲਾਗੇ ਨੇ ਵੱਡੀ ਜਿੱਤ ਕੀਤੀ ਹੈ ਮੁੰਡਿਆਂ ਨੇ, ਨਿਵਰਪਾਲ ਹੋਣੀ, ਹਰਮਨ ਹੋਣੀ, ਗੋਪੀ ਹੋਣੀ ਖੜਿਆਂ ਨਾਲ ਔਰ ਚਮਕੌਰ ਵਰਗੇ ਵੀਰ ਸਾਡੇ, ਉਹਨਾਂ ਲਈ ਬੜਾ ਪਿਆਰ ਜਿਹੜਾ ਪਹੁੰਚਦਾ ਹੋਇਆ। ਕਬੱਡੀ ਪੈਂਦੀ ਹੈ, ਚਾਰ ਜਾਫੀ ਹੈ, ਚਾਰਾਂ ਦੇ ਚਾਰੇ ਕਦੇ ਤਿਆਰ ਹੈ। ਮੇਲਾ ਕਹਿੰਦੇ ਸਭਰਾਵਾਂ ਦਾ ਆ, ਸਰਦਾਰ ਹੀਰਾ ਸਿੰਘ ਪਹਿਲਵਾਨ ਦਾ ਪੁੱਤਰ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਬੱਬੂ ਬੱਬੂ ਗੋਲੂ ਬੱਬੂ ਤੇ
ਮੇਰੇ ਵੀਰੋ, ਮੁੰਡਾ ਕਪੂਰਥਲੇ ਦੇ ਇਲਾਕੇ ਦਾ, ਇਹ ਕਬੱਡੀ ਦੀ ਕਹਿੰਦੇ ਨਰਸਰੀ ਤੋਂ ਲਾਣੇ ਚੱਲ ਕੇ ਆਇਆ ਹੈ, ਇਲਾਕੇ ਦਾ ਕਹਿੰਦੇ ਮਾਣ ਹੈ। ਆਹ ਮੁੰਡੇ ਨੇ ਆਪਣੀ ਛੋਟੀ ਉਮਰ ਦੇ ਵਿੱਚ ਕਹਿੰਦੇ ਵੱਡੀਆਂ ਜਿਹੜੀਆਂ ਬੁਲੰਦੀਆਂ ਹਾਸਲ ਕੀਤੀਆਂ। ਆਹ ਮੁੰਡਾ ਕਹਿੰਦੇ ਮਲੂਕ ਦੇ ਲਾੜੇ ਤੋਂ, ਇਹ ਸ਼ਾਜੀ ਦੇ ਲਾੜੇ ਤੋਂ, ਇਹ ਫਰਿਆਦ ਦੇ ਲਾੜੇ ਤੋਂ। ਪਰ ਇਧਰਲੇ ਪਾਸੇ ਸ਼ੈਰੀ ਪੁਰਾਣੇ ਜੈਮਲ ਆ ਗਿਆ ਸੰਘੇ ਪਿੰਡ ਵਾਲਾ ਦਾ ਵੀ ਸ਼ੈਰੀ ਬਾਈ।
ਸੰਘਿਆਂ ਵਾਲੇ ਦੀ ਕਬੱਡੀ ਪੈ ਰਹੀ ਹੈ। ਗੁਰਪ੍ਰੀਤ ਕੁਲਵੰਤ ਹੋਣੀ ਭਰਾ ਸਾਡੇ ਮੋਟਰਾਂ ਦੇ ਕਹਿੰਦੇ ਮਹਿਰ, ਉਹ ਵੀ ਆਏ ਹੋਏ ਨੇ। ਪਰ ਸਾਹਮਣੇ ਕਹਿੰਦੇ ਜੈਮਲ ਦੀ ਕਬੱਡੀ, ਕਾਕਾ ਵੀ ਢੁੱਡਾ ਲੈ ਲੈ ਕੇ ਪੈਂਦਾ ਏ। ਕਾਕਾ ਪਾਊਗਾ ਪਟਾਕਾ, ਪਰ ਜੈਮਲ ਰਾਜਨ ਬਲਰਾਜ ਰਾਜਨ ਬਲਰਾਜ ਰਾਜਨ
ਜਾਂ ਬਘਿਆੜ ਕਹਿੰਦੀ ਕਿਹੜੇ ਕੰਮਾਂ ਕਰਕੇ ਆ, ਅੱਜ ਦੱਸਣਾ ਪੈਣਾ ਹੈ। ਪਰ ਇਹ ਠੱਠੇ ਪਿੰਡ ਵਾਲਾ ਕਹਿੰਦੇ ਲੰਮਾ ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ। ਪਰ ਇਧਰ ਕਬੱਡੀ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ, ਚਾਰ ਨੇ ਚਾਰਾਂ ਦੇ ਕਹਿੰਦੇ ਚਾਰੇ ਤਿਆਰ ਨੇ। ਇਧਰਲੇ ਪਾਸੇ ਸਰਦਾਰ ਕਹਿੰਦੇ ਵੱਧ ਕੇ ਟਰਾਈ ਕਰਦਾ ਹੈ ਕਿ ਨਾ ਕਰ
ਪੈ ਰਹੀ ਹੈ ਕਿ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਸ਼ੀਟ ਉੱਤੇ ਬਹਿਰਾ ਬੱਲੀਏ, ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਇਹ ਕਬੱਡੀ ਵਾਲਾ ਏ, ਇਹ ਗੀਤਾਂ ਵਾਲਾ ਨਹੀਂ ਗੁਰਵਿੰਦਰ ਸਿੰਘ ਜੀ, ਇਹ ਕਬੱਡੀ ਵਾਲਾ ਏ। ਨਿਮਰਤ ਭਰਾ ਸਾਡਾ ਆਇਆ ਹੋਇਆ ਏ। ਵੀਰ ਕਹਿੰਦੇ ਜਾਫੀ ਨੈਲਾ ਜੋਗੇ ਵਾਲਿਆਂ ਦਾ, ਉਹ ਰੇਡਰ ਧੱਕ ਧੱਕ ਲੈਨੋਂ ਬਾਹਰ ਮਾਰੇ। ਸਰਦਾਰ ਰਘਵੰਤ ਸਿੰਘ ਜੀ ਤੇ ਨਾਲ ਕਹਿੰਦੇ ਸੁਰਿੰਦਰ ਕੁਮਾਰ ਜੀ ਥਾਣੇਦਾਰ ਸਾਹਿਬ ਵਿਸ਼ੇਸ਼ ਤੌਰ ਤੇ ਆਏ ਹੈ। ਕਬੱਡੀ ਗੁਰੀ ਦੀ ਪੈ ਰਹੀ ਹੈ। ਸੇਵਕ ਜੁਗਨੂ ਨਾਲ ਕਹਿੰਦੇ ਹੈਪੀ ਲੱਗਾ ਹੋਇਆ ਏ, ਪਰ ਕਹਿੰਦੇ ਨਵਿਆਂ ਦੇ ਨਾਲ ਨਵੇਂ।
ਆਪਣੇ ਨਾਲ ਭਰਾ ਵੀ ਪਹੁੰਚੇ ਹੋਇਆ, ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ ਵੀਰਾਂ ਦਾ। ਇਹ ਆ ਲਾਡੀ ਕਹਿੰਦੇ ਸਭਰਾਵਾਂ ਵਾਲਾ ਹੈ, ਅਭੀ ਆ ਮਜੀਠੇ ਵਾਲਾ ਹੈ, ਵੱਡੇ ਵੱਡੇ ਸਟਾਰ ਕਹਿੰਦੇ ਪਹੁੰਚੇ ਹੋਏ ਆ। ਸਭਰਾਵਾਂ ਵਾਲੇ ਨੇ ਮਲੇਸ਼ੀਆ 'ਚ ਦੁਨੀਆ ਤੋਂ ਭੰਗੜੇ ਪਵਾਏ ਆ। ਇਹ ਆ ਕਹਿੰਦੇ ਸਰਦਾਰ ਪ੍ਰਗਟ ਸੋਧ ਕਹਿੰਦੇ ਕਬੱਡੀ ਪਾਉਣ ਲਈ ਕਹਿੰਦੇ ਵਾਧਾ ਹੋਇਆ ਹੈ। ਚਾਰ ਚਾਰਾਂ ਦੇ ਚਾਰੇ ਤਿਆਰ ਹੈ। ਲੈ ਵੀ ਨੇਲਿਆ ਦੁਨੀਆ ਪਿਆਰ ਕਰਦੀ ਹੈ। ਪਰ ਇਧਰਲੇ ਪਾਸੇ ਅੱਜ ਤੂੰ ਨਹੀਂ ਤੇ ਮੈਂ ਹੀ ਸਹੀ, ਇੱਥੇ ਰੱਖ ਇੱਥੇ ਰੱਖ, ਸਾਰੇ ਰਾਹ ਬੰਦ ਕਰਤੇ ਆ।
ਆ ਮੁੰਡੇ ਦੀ ਕਹਿੰਦੇ ਦੁਨੀਆ ਦੀਵਾਨੀ ਹੈ ਬਾਬਾ ਵੀਰ ਸਿੰਘ ਜੀ ਦੇ ਨਾਲ ਔਰ ਕਹਿੰਦੇ ਬਾਬਾ ਬਿਧੀ ਚੰਦ ਉਹਨਾਂ ਦੇ ਬੋਲਣ ਲਈ ਬਹੁਤ ਪਿਆਰ ਜਿਹੜਾ ਕਹਿੰਦੇ ਪਹੁੰਚਦਾ ਕੀਤਾ। ਇਹ ਹੈ ਸਾਬੋ ਤਲਵੰਡੀ ਵਾਲਾ ਕਹਿੰਦੇ ਸੇਵਕ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਚਾਰੇ ਚਾਰਾਂ ਦੇ ਚਾਰੇ ਤਿਆਰ ਹੈ, ਪਰ ਇਧਰਲੇ ਪਾਸੇ ਸਾਬੋ ਤਲਵੰਡੀ ਵਾਲਾ, ਸਾਬੋ ਤਲਵੰਡੀ ਵਾਲਾ, ਸੇਵਕ ਸੇਵਕ ਸੇਵਕ, ਥਾਪੀ ਥਾਪੀ।
ਬੱਗਾ ਭਲਵਾਨ ਜ਼ਿੰਦਗੀ ਦਾ ਬਹੁਤ ਵੱਡਾ ਮਾਣ ਹੈ, ਸਰਦਾਰ ਮੱਸਾ ਸਿੰਘ ਦਾ ਸੁਪੁੱਤਰ ਜਗਤਾਰ ਆੜਤੀਆ ਤੇ ਸਤਨਾਮ ਸਿੰਘ ਜੀ ਦੀ ਖੰਡ ਬੜੀ ਮਿੱਠੀ ਹੁੰਦੀ ਹੈ ਕਰਿਆਨਾ ਸਟੋਰ ਵਾਲੇ, ਉਹ ਵੀ ਭਰਾ ਕਹਿੰਦੇ ਵਿਸ਼ੇਸ਼ ਤੌਰ ਤੇ ਆਏ ਹੈ। ਕਬੱਡੀ ਅਨਮੋਲ ਦੀ ਪੈ ਰਹੀ ਹੈ ਤਾਂ ਚੱਕੀ ਦੇ ਹੱਕ ਦੇ
ਸਭਰਾ ਵਾਲਿਓ, ਓ ਸਭਰਾ ਵਾਲਿਓ, ਐਤੋਂ ਤੇ ਕੁਝ ਨਹੀਂ, ਐਤੋਂ ਤੇ
ਖੇਡ ਕਬੱਡੀ ਸਰਪੰਚ ਸਾਹਿਬ ਜੀ ਸਿਰਾ ਵਧਾਈ ਹੋਈ ਹੈ।
ਘਰਿਆਲੇ ਦੀ ਟੀਮ, ਘਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਉੱਨੀ ਤੇ ਸਭਰਾਵਾਂ ਦੀ ਟੀਮ ਦੇ ਪੁਆਇੰਟ ਨੇ ਬਾਈ। ਇੱਕ ਤਾੜੀ ਤੇ ਮਾਰੋ ਜੇ ਮੈਚ ਵਧੀਆ ਲੱਗਿਆ ਸਭਰਾਵਾਂ ਵਾਲਿਓ। ਨਜ਼ਾਰਾ ਵੱਜਿਆ ਹੋਇਆ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਹੈ ਗੋਪੀ ਵਰਗੇ ਨਿਮਰਪਾਲ ਹੋਣੀ ਵੀਰ।